ਸਾਡੀ ਦਿੱਕਤ ਪਤਾ ਕੀ ਹੈ? ਇੱਕ ਔਰਤ ਆਪਣੇ ਸ਼ਰਾਬੀ ਵਿਅਕਤੀ ਤੋਂ ਬੜੀ ਦੁਖੀ ਸੀ। ਸ਼ਰਾਬ ਬਹੁਤ ਪੀਂਦਾ ਸੀ। ਅਖੀਰ ਉਹਨੇ ਫੈਸਲਾ ਕਰ ਲਿਆ, ਉਹਨੂੰ ਕਿਹਾ ਵੀ ਮੈਂ ਪੇਕੇ ਜਾ ਰਹੀ ਹਾਂ, ਜਿੱਦਣ ਸ਼ਰਾਬ ਛੱਡ ਦਿਆਂਗਾ ਆ ਜੀਂ, ਉਦਣ ਹੀ ਆ ਜਾਵਾਂਗੀ ਤੇਰੇ ਨਾਲ। ਇਹ ਕਹਿ ਕੇ ਉਹ ਚਲੀ ਗਈ। ਇੱਕ ਮਹੀਨਾ ਲੰਘਿਆ, 2 ਮਹੀਨੇ ਲੰਘੇ। ਹੁਣ ਉਸਦੇ ਪਤੀ ਨੇ ਉਸ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਸ਼ਰਾਬ ਛੱਡ ਦਿੱਤੀ ਹੈ, ਵਾਪਸ ਆ ਜਾਓ। ਕਈ ਤਰਲੇ ਮਿੰਨਤਾਂ ਕੀਤੀਆਂ, ਅਖੀਰ ਉਸਦੇ ਮਨ ਮੇਰ ਪੈ ਗਈ। ਉਹਨੇ ਕਿਹਾ, ਚੱਲ ਠੀਕ ਹੈ, ਜੇ ਤੂੰ ਛੱਡ ਦਿੱਤੀ ਹੈ, ਤੇਰੇ ਨਾਲ ਤੇ ਮੇਰਾ ਕੋਈ ਝਗੜਾ ਹੀ ਨਹੀਂ ਹੈ। ਝਗੜਾ ਤੇ ਜੋ ਤੂੰ ਸ਼ਰਾਬ ਪੀਂਦਾ ਉਹਦੇ ਕਰਕੇ ਹੈ ਨਾ, ਤੂੰ ਸ਼ਰਾਬ ਛੱਡ ਦਿੱਤੀ ਹੈ, ਮੈਂ ਆ ਜਾਂਦੀ ਹਾਂ। ਉਹਨੇ ਸਮਾਂ ਦਿੱਤਾ ਕਿ ਕੱਲ੍ਹ ਮੈਂ ਸਵੇਰੇ ਸਵੇਰੇ ਪਹੁੰਚ ਜਾਵਾਂਗੀ, ਸਵੇਰ ਦੀ ਟ੍ਰੇਨ ਹੋਣੀ ਹੈ ਕੋਈ, ਸਵੇਰੇ ਪਹੁੰਚ ਜਾਵਾਂਗੀ ਮੈਂ, ਅੱਗਿਓਂ ਆਣ ਕੇ ਲੈ ਜਿਆ ਜੇ ਮੈਨੂੰ। ਠੀਕ ਹੈ। ਸ਼ਾਮ ਨੂੰ ਉਹਨੇ ਸੋਚਿਆ ਵੀ ਆਖਰੀ ਵਕਤ ਹੈ, ਇੱਕ ਵਾਰੀ ਪੀ ਲੈਣਾ ਥੋੜ੍ਹੀ ਜਿਹੀ, ਆਦਤ ਹੈ, ਛੱਡੀ ਛੁੱਡੀ ਨਹੀਂ ਸੀ, ਇਹ ਤੇ ਸਿਰਫ ਵੈਸੇ ਕਹਿ ਰਿਹਾ ਸੀ ਮੈਂ ਛੱਡ ਦਿੱਤੀ ਹੈ। ਉਹਨੇ ਸੋਚਿਆ ਵੀ ਚਲੋ ਅੱਜ ਫਿਰ ਪਤਾ ਨਹੀਂ ਮੌਕਾ ਬਣੇ ਕਿ ਨਾ ਬਣੇ, ਅੱਜ ਤੇ ਪੀ ਲਈਏ, ਚਲੋ ਵੀ ਅਜੇ ਸਵੇਰੇ 4 ਵਜੇ ਵਾਪਸ ਆਉਣਾ ਹੈ, ਓਨੇ ਟਾਈਮ ਤੱਕ ਸੈੱਟ ਹੋ ਜਾਣਾ ਕੰਮ। ਲਓ ਜੀ, ਪੀਣ ਬਹਿ ਗਿਆ। ਹੁਣ ਪੀਂਦਿਆਂ ਪੀਂਦਿਆਂ ਉਹਨੂੰ ਭੁੱਲ ਹੀ ਗਿਆ, ਇੰਨੀ ਪੀ ਲਈ। ਸਵੇਰੇ ਜਦੋਂ ਦੇਖਿਆ 6 ਵਜੇ ਨੇ, ਉਹ ਦੌੜਿਆ ਘਰ ਨੂੰ। ਜਿਹੜਾ ਸ਼ਾਰਟਕਟ ਸੀ ਘਰ ਨੂੰ, ਉੱਧਰੋਂ ਦੌੜਿਆ। ਉੱਥੇ ਝਾੜੀਆਂ ਝੂੜੀਆਂ ਬਹੁਤ ਸਨ। ਸਾਰਾ ਚਿਹਰਾ ਜਿਹੜਾ ਉਹ ਛਿੱਲਿਆ ਗਿਆ ਕੰਡਿਆਂ 'ਚ। ਆਇਆ, ਦੇਖਿਆ ਵੀ ਉਹ ਤੇ ਘਰ 'ਚ ਆਈ ਪਈ ਹੈ, ਸੁੱਤੀ ਪਈ ਆ। ਕੇ ਬਾਥਰੂਮ 'ਚ ਗਿਆ, ਸੋਚਿਆ ਵੀ ਆਹ ਜਿਹੜਾ ਚਿਹਰਾ ਛਿੱਲਿਆ ਛੁੱਲਿਆ ਇਹਦੇ ਤੇ ਪੱਟੀ ਪੁੱਟੀ ਕਰ ਲੈਣਾ, ਸਵੇਰ ਤੱਕ ਥੋੜ੍ਹਾ ਠੀਕ ਹੋ ਜਾਵਾਂਗਾ। ਉਹ ਪੱਟੀ ਪੁੱਟੀ ਕਰਕੇ ਤੇ ਪੈ ਗਿਆ। ਜਦੋਂ ਪੈ ਗਿਆ, ਕੋਈ 9 ਕੁ ਵਜੇ ਉਹਨੇ ਉਠਾਇਆ, ਉੱਠਿਆ ਫਟਾਫਟ। ਉਹ ਕਹਿੰਦੀ, ਤੈਨੂੰ ਕਿਹਾ ਸੀ ਨਾ ਵੀ ਪੀਵੀਂ ਨਾ, ਤੂੰ ਫਿਰ ਪੀਤੀ ਹੈ? ਉਹ ਕਹਿੰਦਾ, ਭਾਗਵਾਨੇ, ਮੈਂ ਪੀਤੀ ਨਹੀਂ, ਮੈਂ ਤੇ ਵੈਸੇ ਬਾਹਰ ਚਲਾ ਗਿਆ ਸੀ, ਕੰਮ ਸੀ ਮੈਨੂੰ ਕੋਈ, ਮੈਂ ਆ ਕੇ ਦੇਖਿਆ ਸੁੱਤੀ ਪਈ ਸੀ, ਮੈਂ ਆਪਣਾ ਆ ਕੇ ਸੌਂ ਗਿਆ। ਉਹ ਕਹਿੰਦੀ, ਨਹੀਂ, ਤੁਸੀਂ ਪੀਤੀ ਸੀ। ਉਹ ਕਹਿੰਦਾ, ਨਹੀਂ ਭਾਗਵਾਨੇ, ਤੇਰੇ ਕੋਲ ਕੀ ਸਬੂਤ ਹੈ ਮੈਂ ਪੀਤੀ ਸੀ? ਉਹਨੇ ਪਕੜਿਆ ਬਾਹੋਂ, ਵਾਸ਼ਰੂਮ 'ਚ ਲੈ ਗਈ, ਜਾ ਕੇ ਸ਼ੀਸ਼ਾ ਦਿਖਾਇਆ, ਕਹਿਣ ਲੱਗਿਆ, ਸ਼ੀਸ਼ਾ ਦੇਖੋ। ਉਹ ਜਿੰਨੀਆਂ ਪੱਟੀਆਂ ਉਹਨੇ ਲਾਈਆਂ ਸਨ, ਉਹ ਸਾਰੀਆਂ ਸ਼ੀਸ਼ੇ ਤੇ ਚਪੇ ਦਿੱਤੀਆਂ ਸਨ।
ਸ਼ਰਾਬ ਦੇ ਨਸ਼ੇ ਦੇ ਵਿੱਚ ਲਾੜੀਆਂ ਮੂੰਹ ਤੇ ਸੀ, ਲਾਈ ਸ਼ੀਸ਼ੇ ਤੇ ਗਿਆ। ਹੁਣ ਸਾਡੀ ਦਿੱਕਤ ਪਤਾ ਕੀ ਹੈ? ਜ਼ਖਮ ਸਾਡੇ ਚਿਹਰੇ ਤੇ ਨੇ, ਪੱਟੀਆਂ ਅਸੀਂ ਦੂਜੇ ਦੇ ਚਿਹਰੇ ਤੇ ਲਾਉਂਦੇ ਹਾਂ। ਦਿੱਕਤ ਸਾਡੇ 'ਚ ਹੈ, ਪਰੇਸ਼ਾਨੀ ਦੂਜੇ 'ਚ ਦਿਸਦੀ ਹੈ। ਸਾਡੀ ਦਿੱਕਤ ਇਹ ਹੈ, ਸਾਡੀ ਮੁਸੀਬਤ ਇਹ ਹੈ। ਮਹਾਰਾਜ ਕਹਿੰਦੇ ਧਿਆਨ ਦੂਜੇ 'ਚ ਹੀ ਹੈ, ਆਪਣੇ 'ਚ ਤੇ ਧਿਆਨ ਆਉਂਦਾ ਹੀ ਨਹੀਂ। ਸੁਧਾਰ ਦੂਜੇ 'ਚ ਹੋਵੇ, ਆਪਣੇ 'ਚ ਕੋਈ ਸੁਧਾਰ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਤੇ ਸੁਧਰੇ ਹੋਏ ਹਾਂ ਖੁਦ, ਤੇ ਅਸੀਂ ਗਲਤ ਹੈ ਹੀ ਨਹੀਂ, ਗਲਤ ਤੇ ਦੂਜਾ ਹੈ। ਗੁਰੂ ਅੰਗਦ ਮਹਾਰਾਜ ਜੀ ਕਹਿੰਦੇ ਨਾਨਕ ਪਰਖੈ ਆਪ ਕੋ ਤਾਂ ਪਾਰਖ ਜਾਣ। ਕਹਿੰਦੇ ਜਿਹੜਾ ਬੰਦਾ ਪਰਖਦਾ ਆਪਣੇ ਆਪ ਨੂੰ, ਅਸਲ ਪਾਰਖੂ ਉਹ ਹੈ। ਆਤਮ ਜਿਣੈ ਸਗਲ ਵਸ ਤਾਕੈ, ਜਾ ਕਾ ਸਤਿਗੁਰੂ ਪੂਰਾ। ਗੱਲ ਦੂਜੇ ਨੂੰ ਜਿੱਤਣ ਦੀ ਨਹੀਂ, ਗੱਲ ਦੂਜੇ ਨੂੰ ਸਮਝਣ ਦੀ ਨਹੀਂ, ਗੱਲ ਦੂਜੇ ਨੂੰ ਸਮਝਾਉਣ ਦੀ ਵੀ ਨਹੀਂ, ਗੱਲ ਦੂਜੇ ਤੇ ਧਿਆਨ ਦੇਣ ਦੀ ਨਹੀਂ ਹੈ, ਗੱਲ ਤੇ ਗੁਰਮੁਖੋ ਆਪਣੇ ਆਪ ਤੇ ਧਿਆਨ ਦੇਣ ਦੀ ਹੈ।